ਨੂੰ ਆਰੇ ਨਾਲ ਚੀਰਿਆ ਹੋਵੇ, ਉਹਦਾ ਨਾਂ ਨਾ ਸਾਡੇ ਇਤਿਹਾਸ ਦੇ ਵਿੱਚ ਆਇਆ ਹੋਵੇ, ਉਹਦਾ ਵੀ ਜ਼ਿਕਰ ਇੱਥੇ ਕੀਤਾ ਵੀ ਜਿਨ੍ਹਾਂ। ਆਓ ਇਸੇ ਹੀ ਇਤਿਹਾਸ ਦੇ ਨਾਲ ਆਪਾਂ ਅੱਗੇ ਜੁੜੀਏ, ਇਸ ਪਹਿਰੇ ਦੇ ਨਾਲ ਆਪਾਂ ਜੁੜੀਏ। ਸਮਾਂ ਸੀ 1746 ਦਾ। ਆਹ ਲਾਹੌਰ ਜ਼ਿਲ੍ਹਾ ਜਿਹੜਾ ਸਾਡਾ, ਇਹ ਪਹਿਲਾਂ ਸਾਡੇ ਮਾਝੇ ਦਾ ਵੱਡਾ ਜ਼ਿਲ੍ਹਾ ਸੀ ਲਾਹੌਰ। ਅਸੀਂ ਸਾਰੇ ਲਾਹੌਰੀਏ ਤਾਂ ਵੱਜਦੇ ਆਂ, ਸਾਡਾ ਲਾਹੌਰ ਜ਼ਿਲ੍ਹਾ ਸੀ ਤੇ ਕਸੂਰ ਸੀ ਸਾਡੀ ਤਹਿਸੀਲ ਜਿਹੜੀ ਆ ਕਸੂਰ ਆ। ਇਹਦੇ ਵਿੱਚ ਇੱਕ ਚੂਨੀਆਂ ਤਹਿਸੀਲ ਅੱਗੇ ਪੈਂਦੀ ਆ। ਚੂਨੀਆਂ ਦੇ ਵਿੱਚ ਇੱਕ ਪਿੰਡ ਸੀ ਜੰਬਰ। ਜੰਬਰ ਪਿੰਡ ਦੇ ਇੱਕ ਬੜੇ ਉੱਘੇ ਸ਼ਹੀਦ ਸਿੰਘ ਹੋਏ ਨੇ, ਜਿਹਦਾ ਨਾਂ ਇਤਿਹਾਸ ਦੇ ਵਿੱਚ ਸ਼ਬੇਗ ਸਿੰਘ ਕਰਕੇ ਆ, ਸ਼ਬੇਗ ਸਿੰਘ ਕਰਕੇ। ਜੰਬਰ ਪਿੰਡ ਆ। ਆਹ ਥੋੜ੍ਹੇ ਦਿਨ ਹੋ ਗਏ ਆ, ਮੈਂ ਜੰਬਰ ਪਿੰਡ ਦਾ ਨਾ ਇੱਕ ਵੀਡੀਓ ਵੇਖ ਰਿਹਾ ਸਾਂ ਤੇ ਜੰਬਰ ਪਿੰਡ ਦਾ ਸ਼ਬੇਗ ਸਿੰਘ ਜਿਹੜਾ ਹੋਇਆ ਨਾ, ਜਿਹੜਾ ਉਹਨਾਂ ਦਾ ਗੁਰਦੁਆਰਾ ਕਿਤੇ ਬਣਾਇਆ ਗਿਆ ਨਾ ਪਾਕਿਸਤਾਨ ਹਿੰਦੁਸਤਾਨ ਤੋਂ ਪਹਿਲਾਂ, ਤੇ ਬੜਾ ਹੀ ਅਫਸੋਸ ਹੋਇਆ। ਉਸ ਗੁਰਦੁਆਰੇ ਦੇ ਵਿੱਚ ਕੰਧਾਂ ਢੱਠੀਆਂ ਪਈਆਂ ਨੇ, ਬਿਲਡਿੰਗਾਂ ਟੁੱਟੀਆਂ ਪਈਆਂ ਨੇ, ਤੇ ਆਪਣੇ ਵਾਂਗੂ ਉੱਥੇ ਵੀ ਇਹੋ ਕੁਛ ਆ, ਨਸ਼ੇ ਦੇ ਟੀਕੇ, ਸਮੈਕਾਂ, ਪਾਕਿਸਤਾਨ ਦੇ ਵਿੱਚ ਵੀ ਇਹੋ ਕੁਛ ਆ। ਉਹ ਭਾਈ ਸ਼ਬੇਗ ਸਿੰਘ ਦਾ ਜਿਹੜਾ ਗੁਰਦੁਆਰਾ ਨਾ, ਉਹਦੇ ਵਿੱਚ ਵੀ ਇਹੋ ਕੁਛ ਚੱਲਦਾ। ਸ਼ਬੇਗ ਸਿੰਘ ਦੇ ਘਰ ਦੇ ਵਿੱਚ ਇੱਕ ਪੁੱਤਰ ਨੇ ਜਨਮ ਲਿਆ, ਉਹਦਾ ਨਾਮ ਸੀ ਸ਼ਹਿਬਾਜ਼ ਸਿੰਘ। ਸ਼ਹਿਬਾਜ਼ ਸਿੰਘ ਨੇ ਨਾ ਬੜੀ ਵਿੱਦਿਆ ਪ੍ਰਾਪਤ ਕੀਤੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਏਡੀ ਸੋਹਣੀ ਕਥਾ ਕਰਦਾ ਸੀ। ਔਰ ਉਹਨਾਂ ਟਾਈਮਾਂ ਦੇ ਉੱਤੇ ਹਿੰਦੂ, ਸਿੱਖ, ਮੁਸਲਮਾਨ ਸਭ ਇਕੱਠੇ ਪਿੰਡਾਂ ਦੇ ਵਿੱਚ ਰਹਿੰਦੇ ਸਨ। ਭਾਈ ਸ਼ਹਿਬਾਜ਼ ਸਿੰਘ ਨੇ ਕੁਰਾਨ ਵੀ ਪੜ੍ਹੀ, ਕੁਰਾਨ ਦੀ ਬੜੀ ਸੋਹਣੀ ਵਿਆਖਿਆ ਕਰ ਲੈਂਦਾ ਸੀ। ਜਿਹੜੇ ਕਾਜੀ ਦੇ ਕੋਲੇ ਜਾ ਕੇ ਇਹ ਕੁਰਾਨ ਪੜ੍ਹਦਾ ਹੁੰਦਾ ਸੀ ਨਾ ਭਾਈ ਸ਼ਹਿਬਾਜ਼ ਸਿੰਘ, ਉਸ ਕਾਜੀ ਦਾ ਦਿਲ ਬੇਈਮਾਨ ਹੋ ਗਿਆ। ਉਹਦੇ ਮਨ ਦੇ ਵਿੱਚ ਆਇਆ ਵੀ ਐਡਾ ਵਿਦਵਾਨ ਆ ਤੇ ਹੈਗਾ ਸਿੰਘ ਆ ਗੁਰੂ ਦਾ, ਕੁਰਾਨ ਬੜੀ ਸੋਹਣੀ ਪੜ੍ਹਦਾ ਹੈ ਤੇ ਵਿਆਖਿਆ ਬੜੀ ਸੋਹਣੀ ਕਰਦਾ ਹੈ। ਹੋਵੇ ਨਾ ਤੇ ਇਹਨੂੰ ਮੁਸਲਮਾਨ ਬਣਾ ਲਵਾਂ, ਤੇ ਇਸ ਤਰ੍ਹਾਂ ਇਹਨੇ ਮੁਸਲਮਾਨ ਬਣਨਾ ਨਹੀਂ, ਕੁਝ ਲਾਲਚ ਦੇਣਾ ਪਵੇਗਾ। ਇਹ ਕਾਜੀ ਆਪਦੀ ਕੋਠੜੀ ਵਿੱਚ ਬੈਠਾ ਤੇ ਸ਼ਹਿਬਾਜ਼ ਸਿੰਘ ਦੀ ਉਡੀਕ ਕਰਦਾ ਪਿਆ ਵੀ ਕਦੋਂ ਸ਼ਹਿਬਾਜ਼ ਸਿੰਘ ਆਵੇ, ਕਦੋਂ ਮੈਂ ਉਹਨੂੰ ਆਖਾਂ ਵੀ ਤੂੰ ਬੜਾ ਵੱਡਾ ਵਿਦਵਾਨ ਆ ਤੇ ਮੈਂ ਤੈਨੂੰ ਆਪਦੀ ਧੀ ਦਾ ਰਿਸ਼ਤਾ ਦੇਣਾ, ਸਿੱਖ ਧਰਮ ਨੂੰ ਛੱਡ ਦੇ ਤੇ ਮੁਸਲਮਾਨ ਹੋ ਜਾ, ਤੈਨੂੰ ਮੈਂ ਆਪਦੀ ਲੜਕੀ ਦਾ ਰਿਸ਼ਤਾ ਦੇਣਾ। ਉਡੀਕਦਾ ਰਿਹਾ, ਉਡੀਕਦਾ ਰਿਹਾ। ਕੋਠੜੀ ਦੇ ਵਿੱਚ ਢੋਅ ਲਾ ਕੇ ਬੈਠਾ ਕਾਜੀ। ਸਹਿਜ ਨਾਲ ਬੂਹਾ ਖੁੱਲ੍ਹਾ, ਸ਼ਹਿਬਾਜ਼ ਸਿੰਘ ਅੰਦਰ ਆਇਆ। ਅੰਦਰ ਆਉਂਦਿਆਂ ਸਾਰ ਇਹਨੇ ਨਮਸਕਾਰ ਕੀਤੀ, ਕਿਉਂਕਿ ਕਾਜੀ ਜਿਹੜਾ ਸੀ ਉਹ ਗੁਰੂ ਸੀ, ਇਹਦੇ ਕੋਲੋਂ ਇਹ ਵਿੱਦਿਆ ਸਿੱਖਦਾ ਸੀ ਸ਼ਹਿਬਾਜ਼ ਸਿੰਘ।
ਆਣ ਕੇ ਨਮਸਕਾਰ ਕੀਤੀ। ਇੱਕ ਦੋ ਗੱਲਾਂ ਇੱਧਰ ਉੱਧਰ ਦੀਆਂ ਕਾਜੀ ਨੇ ਕੀਤੀਆਂ ਤੇ ਗੱਲ ਉਹ ਕੀਤੀ ਜਿਹੜੀ ਕਰਨ ਵਾਸਤੇ ਮਨ ਵਿੱਚ ਸੋਚਦਾ ਸੀ। ਕਹਿਣ ਲੱਗਾ, ਸ਼ਬਾਜ਼ ਸਿੰਘਾ, ਵੇਖ ਤੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿੱਡੀ ਸੋਹਣੀ ਵਿਆਖਿਆ ਕਰਦਾ। ਮੈਂ ਬਿਲਕੁਲ ਬੜਾ ਖੁਸ਼ ਹੋ ਗਿਆ ਜਦੋਂ ਤੂੰ ਕੁਰਾਨ ਦੀਆਂ ਕੱਲ੍ਹ ਆਇਤਾਂ ਦੀ ਕਥਾ ਕਰਕੇ ਮੇਰਾ ਸੀਨਾ ਠਾਰ ਦਿੱਤਾ, ਪਰ ਮੇਰੇ ਮਨ ਅੰਦਰ ਇੱਕ ਭਰਮ ਆ ਗਿਆ। ਭਾਈ ਸ਼ਬਾਜ਼ ਸਿੰਘ ਕਹਿਣ ਲੱਗਾ, ਕਾਜੀ ਸਾਹਿਬ, ਤੁਸੀਂ ਮੇਰੇ ਗੁਰੂ ਜੀ, ਮੈਂ ਤੁਹਾਡੇ ਤੋਂ ਵਿੱਦਿਆ ਸਿੱਖਦਾ, ਮੈਨੂੰ ਦੱਸੋ ਕਿਹੜੀ ਗੱਲ ਦਾ ਸ਼ੰਕਾ? ਕਹਿਣ ਲੱਗਾ, ਵਿਦਵਾਨ ਤੂੰ ਬੜਾ, ਮੈਂ ਚਾਹੁੰਦਾ ਵੀ ਮੈਂ ਤੇਰਾ ਗੁਰੂ ਬਣਿਆ, ਤੂੰ ਮੇਰਾ ਚੇਲਾ, ਆਪਾਂ ਇਹ ਜਿਹੜਾ ਰਿਸ਼ਤਾ ਨਾ, ਇਹ ਰਿਸ਼ਤੇਦਾਰੀ ਦੇ ਵਿੱਚ ਜਿਹੜਾ ਉਹ ਮਿਟਾ ਲਈਏ। ਸ਼ਬਾਜ਼ ਸਿੰਘ ਕਹਿਣ ਲੱਗਾ, ਕਾਜੀ ਜੀ, ਮੈਂ ਕੁਝ ਸਮਝਿਆ ਨਹੀਂ। ਕਹਿਣ ਲੱਗਾ, ਸਮਝੇਗਾ ਤੇ ਫੇਰ ਨਾ, ਤੇਰੀ ਅਜੇ ਜਵਾਨੀ ਬੜੀ ਆ, ਮੈਂ ਚਾਹੁੰਦਾ ਵੀ ਆਪਦੇ ਘਰ ਦੇ ਵਿੱਚ ਜਵਾਨ ਜਿਹੜੀ ਧੀ ਨਾ, ਉਹਦਾ ਰਿਸ਼ਤਾ ਤੈਨੂੰ ਕਰ ਦਵਾਂ, ਪਰ ਸ਼ਰਤ ਇੱਕ ਆ, ਤੂੰ ਸਿੱਖ ਧਰਮ ਨੂੰ ਛੱਡ ਦੇ ਤੇ ਮੁਸਲਮਾਨ ਹੋ ਜਾ, ਤੇ ਮੈਂ ਆਪਦੀ ਧੀ ਦਾ ਰਿਸ਼ਤਾ ਤੈਨੂੰ ਦੇ ਦੇਣਾ। ਤੂੰ ਵਿਦਵਾਨ ਆ, ਤੈਨੂੰ ਮੈਂ ਚੰਗੇ ਅਹੁਦੇ ਦੇ ਉੱਤੇ ਨੌਕਰੀ ਤੇ ਲਵਾ ਦੇਵਾਂਗਾ। ਜਦੋਂ ਇਹ ਗੱਲ ਸ਼ਬਾਜ਼ ਸਿੰਘ ਨੇ ਸੁਣੀ ਨਾ, ਸ਼ਬਾਜ਼ ਸਿੰਘ ਕਹਿਣ ਲੱਗਾ, ਕਾਜੀ ਸਾਹਿਬ, ਦੁਨੀਆ ਦਾ ਕੋਈ ਵੀ ਕੰਮ ਜਿਹੜਾ ਉਹ ਮੈਨੂੰ ਤੂੰ ਦੱਸ, ਮੈਂ ਕਰਨ ਨੂੰ ਤਿਆਰ ਆ। ਤੇ ਜੇ ਤੂੰ ਇਹ ਗੱਲ ਆਖੇ ਨਾ ਵੀ ਸਿੱਖ ਧਰਮ ਛੱਡ ਕੇ ਮੁਸਲਮਾਨ ਹੋ ਜਾ, ਇਹ ਗੱਲ ਮੈਨੂੰ ਨਹੀਂ ਮਨਜ਼ੂਰ, ਕਿਉਂਕਿ ਮੈਂ ਵੀ ਗੁਰੂ ਨਾਨਕ ਸਾਹਿਬ ਜੀ ਦਾ ਸਿੱਖ ਆ, ਵਿੱਦਿਆ ਮੈਂ ਵੀ ਬੜੀ ਪੜ੍ਹੀ ਆ, ਤੇ ਮੇਰੇ ਮਨ ਦੇ ਅੰਦਰ ਵਿੱਚ ਇਹ ਚਾਅ ਹੈ ਵੀ ਜਿਹੜਾ ਆਪ ਦਾ ਧਰਮ ਛੱਡ ਕੇ ਦੂਜੇ ਧਰਮ ਵਿੱਚ ਜਾਂਦਾ, ਉਹ ਪਰਮੇਸ਼ਰ ਨੂੰ ਨਹੀਂ ਪਾ ਸਕਦਾ। ਮਨ ਦੇ ਵਿੱਚ ਇਹ ਗੱਲ ਜਦੋਂ ਕਹਿ ਦਿੱਤੀ ਕਾਜੀ ਨੂੰ, ਕਾਜੀ ਨੇ ਆਖਿਆ, ਵੇਖ ਸ਼ਬਾਜ਼ ਸਿੰਘ, ਜੇ ਤੇ ਗੱਲ ਮੰਨ ਲਵੇਗਾ ਠੀਕ ਆ, ਜੇ ਨਹੀਂ ਮੰਨੇਗਾ ਤੇ ਫਿਰ ਤੇਰੇ ਨਾਲ ਮੈਂ ਸਖਤੀ ਦੇ ਨਾਲ ਜਾਂ ਤੈਨੂੰ ਮੌਤ ਦੇ ਘਾਟ ਉਤਾਰਾਂਗਾ। ਇੱਕ ਬੰਨੇ 18 ਸਾਲ ਦਾ ਇਹ ਨੌਜਵਾਨ ਮੁੰਡਾ, ਚੜ੍ਹਦੀ ਜਵਾਨੀ ਹੈ, ਵਿੱਦਿਆ ਇਹਦੇ ਕੋਲੇ ਬੜੀ ਆ, ਇਹ ਦੋ ਚਿੱਤੀ ਵਿੱਚ ਫਸ ਜਾਂਦਾ। ਉਸ ਵੇਲੇ ਦਾ ਕੋਰੜੇ ਦਾ ਛੰਦ mehdipur ਦਾ ਗੋਲਡ ਮੈਡਲਿਸਟ ਜੱਥਾ ਇਹਨੇ ਬਿਆਨ ਕਰਦਾ।
ਜਿਹਦਾ ਨੂਰ ਵੇਖ ਸ਼ਰਮਾਉਂਦਾ ਚੰਦ ਸੀ, ਬਹੁਤੇ ਹੀ ਹਲੇਮੀ ਤੇ ਅਕਲਮੰਦ ਸੀ, ਬਹੁਤੇ ਹੀ ਹਲੇਮੀ ਤੇ ਅਕਲਮੰਦ ਸੀ।
ਸਿਫਤਾਂ ਦੇ ਦੂਤ ਵੈਰੀ ਹੋ ਖਲੋ ਗਏ ਨੇ, ਗਿਆਨ ਤੇ ਜਵਾਨੀ ਦੋਵੇਂ ਵੈਰੀ ਹੋ ਗਏ ਨੇ, ਗਿਆਨ ਤੇ ਜਵਾਨੀ ਦੋਵੇਂ ਵੈਰੀ ਹੋ ਗਏ ਨੇ।
ਓ ਜਿਹਦਾ ਨੂਰ ਵੇਖ ਸ਼ਰਮਾਉਂਦਾ ਚੰਦ ਸੀ, ਬਹੁਤੇ ਹੀ ਹਲੇਮੀ ਤੇ ਅਕਲਮੰਦ ਸੀ, ਬਹੁਤੇ ਹੀ ਹਲੇਮੀ ਤੇ ਅਕਲਮੰਦ ਸੀ।
ਓ ਸਿਫਤਾਂ ਦੇ ਦੂਤ ਵੈਰੀ ਹੋ ਖਲੋ ਗਏ ਨੇ। ਗਿਆਨ ਤੇ ਜਵਾਨੀ ਦੋਵੇਂ ਵੈਰੀ ਹੋ ਗਏ ਨੇ। ਗਿਆਨ ਤੇ ਜਵਾਨੀ ਦੋਵੇਂ ਵੈਰੀ ਹੋ ਗਏ ਨੇ।
ਓ ਸੁੰਦਰ ਸਮਾਜ ਤੇ ਮਸਤ ਨੇਤਰਾ, ਪਲਕਾਂ ਦੀ ਚਾੜ੍ਹੀ ਹੋਈ ਕਮਾਨ ਬੇਤਰਾ, ਪਲਕਾਂ ਦੀ ਚਾੜ੍ਹੀ ਹੋਈ ਕਮਾਨ ਬੇਤਰਾ।
ਨੇਤਰ ਮਸਤ ਸੀਨੇ ਪੀੜਾਂ ਚੋ ਗਏ ਨੇ। ਨੇਤਰ ਮਸਤ ਸੀਨੇ ਪੀੜਾਂ ਚੋ ਗਏ ਨੇ। ਗਿਆਨ ਤੇ ਜਵਾਨੀ ਦੋਵੇਂ ਵੈਰੀ ਹੋ ਗਏ ਨੇ। ਗਿਆਨ ਤੇ ਜਵਾਨੀ ਦੋਵੇਂ ਵੈਰੀ ਹੋ ਗਏ ਨੇ।
ਓ ਜਿੱਥੇ ਪੈਂਦਾ ਚਾਨਣਾ ਖਿਲਾਰੀ ਜਾਂਦਾ ਸੀ, ਤੁਰਦਾ ਮਸਤ ਚਾਲ ਮਾਰੀ ਜਾਂਦਾ ਸੀ, ਤੁਰਦਾ ਮਸਤ ਚਾਲ ਮਾਰੀ ਜਾਂਦਾ ਸੀ।
ਸ਼ਬਦਾਂ ਦੇ ਬਾਣ ਕਾਜੀ ਨੂੰ ਪਰੋ ਗਏ ਨੇ। ਗਿਆਨ ਤੇ ਜਵਾਨੀ ਦੋਵੇਂ ਵੈਰੀ ਹੋ ਗਏ ਨੇ। ਗਿਆਨ ਤੇ ਜਵਾਨੀ ਦੋਵੇਂ ਵੈਰੀ ਹੋ ਗਏ ਨੇ।
ਓ ਫਾਰਸੀ ਪੰਜਾਬੀ ਗੂੜ੍ਹਾ ਵਿਦਵਾਨ ਸੀ, ਕੰਧ ਸਰ ਵਾਂਗ ਫੱਬਦਾ ਜਵਾਨ ਸੀ, ਕੰਧ ਸਰ ਵਾਂਗ ਫੱਬਦਾ ਜਵਾਨ ਸੀ।
ਸੁੰਦਰ ਸਵਾਲਾਂ ਦੇ ਜਵਾਬ ਹੋ ਗਏ ਨੇ। ਗਿਆਨ ਤੇ ਜਵਾਨੀ ਦੋਵੇਂ ਵੈਰੀ ਹੋ ਗਏ ਨੇ। ਗਿਆਨ ਤੇ ਜਵਾਨੀ ਦੋਵੇਂ ਵੈਰੀ ਹੋ ਗਏ ਨੇ।
ਹਕਮਤ ਵਾਲੀ ਛੱਬ ਵਾਲੀ ਸੱਦ ਕੇ, ਖੁਸ਼ਬੂ ਖਿਲਾਰੀ ਜਾਂਦਾ ਵੱਧ ਵੱਧ ਕੇ, ਖੁਸ਼ਬੂ ਖਿਲਾਰੀ ਜਾਂਦਾ ਵੱਧ ਵੱਧ ਕੇ।
ਸਪਾਰਾਂ ਦੇ ਖਲਾਸੇ ਸ਼ਹੀਦੀ ਬੀਜ ਬੋ ਗਏ ਨੇ। ਸਪਾਰਾਂ ਦੇ ਖਲਾਸੇ ਸ਼ਹੀਦੀ ਬੀਜ ਬੋ ਗਏ ਨੇ। ਗਿਆਨ ਤੇ ਜਵਾਨੀ ਦੋਵੇਂ ਵੈਰੀ ਹੋ ਗਏ ਨੇ। ਗਿਆਨ ਤੇ ਜਵਾਨੀ ਦੋਵੇਂ ਵੈਰੀ ਹੋ ਗਏ ਨੇ।
ਓ ਹੇਠਾਂ ਵਸੇ ਧਰਤੀ, ਉੱਤੇ ਵਸੇ ਅੰਬਰ। ਹੇਠਾਂ ਵਸੇ ਧਰਤੀ, ਉੱਤੇ ਵਸੇ ਅੰਬਰ। ਸ਼ਬੇਗ ਸਿੰਘ ਫਿਰਦਾ ਵਿਚਾਲੇ ਕੱਪੜਾ, ਸ਼ਬੇਗ ਸਿੰਘ ਫਿਰਦਾ ਵਿਚਾਲੇ ਕੱਪੜਾ।
ਨੇਕੀਆਂ ਦੇ ਬੀਜ ਪਾਪ ਭੇਟਾ ਹੋ ਗਏ ਨੇ। ਗਿਆਨ ਤੇ ਜਵਾਨੀ ਦੋਵੇਂ ਵੈਰੀ ਹੋ ਗਏ ਨੇ। ਗਿਆਨ ਤੇ ਜਵਾਨੀ ਦੋਵੇਂ ਵੈਰੀ ਹੋ ਗਏ ਨੇ।
ਓ ਜੀਵਨ ਬਲਾ ਹੈ ਸੋ ਤੋਤ ਦਾ, ਕਰਮ ਨਕਾਰੇ ਨਾ ਕੀ ਕੱਲ ਬੋਤ ਦਾ, ਕਰਮ ਨਕਾਰੇ ਨਾ ਕੀ ਕੱਲ ਬੋਤ ਦਾ।
ਜ਼ਿੰਦਗੀ ਦੇ ਧੋਣੇ ਉਹ ਸ਼ਹੀਦ ਧੋ ਗਏ ਨੇ, ਗਿਆਨ ਤੇ ਜਵਾਨੀ ਦੋਵੇਂ ਵੈਰੀ ਹੋ ਗਏ ਨੇ। ਗਿਆਨ ਤੇ ਜਵਾਨੀ ਦੋਵੇਂ ਵੈਰੀ ਹੋ ਗਏ ਨੇ।
ਓ ਵੇਖੋ ਤੇ ਕਾਜੀ ਨੂੰ ਜਵਾਬ ਠੋਕ ਕੇ, ਸ਼ਕਤੀ ਦੀ ਭੱਠੀ ਵਿੱਚ ਆਪਾ ਝੋਕ ਕੇ, ਸ਼ਕਤੀ ਦੀ ਭੱਠੀ ਵਿੱਚ ਆਪਾ ਝੋਕ ਕੇ।
ਬਾਪ ਬੇਟਾ ਬੈਂਗਾ ਸ਼ੇਰਾਂ ਜਿਉਂ ਖਲੋ ਗਏ ਨੇ, ਗਿਆਨ ਤੇ ਜਵਾਨੀ ਦੋਵੇਂ ਵੈਰੀ ਹੋ ਗਏ ਨੇ। ਗਿਆਨ ਤੇ ਜਵਾਨੀ ਦੋਵੇਂ
ਵੈਰੀ ਹੋ ਗਏ ਨੇ।
ਫੁੱਲ ਦਾ ਕਸੂਰ ਕੋਈ ਨਹੀਂ ਹੁੰਦਾ, ਸਿਰਫ ਤੇ ਉਹਦਾ ਕਸੂਰ ਇਹ ਆ ਵੀ ਉਹਦੇ ਵਿੱਚੋਂ ਜਿਹੜੀ ਖੁਸ਼ਬੋਈ ਨਿਕਲਦੀ ਨਾ, ਉਹੀ ਵੈਰੀ ਬਣ ਜਾਂਦੀ। ਉਹਦਾ ਫੁੱਲ ਨੂੰ ਕਿਉਂ ਨਹੀਂ ਕੋਈ ਤੋੜਦਾ? ਜੇ ਖੁਸ਼ਬੋਈ ਨਾ ਹੋਵੇ ਫੁੱਲ ਦੇ ਵਿੱਚ, ਤੇ ਫੁੱਲ ਨੂੰ ਕੋਈ ਵੀ ਨਾ ਤੋੜੇ। ਫੁੱਲ ਦਾ ਵੈਰੀ ਉਹਦੀ ਖੁਸ਼ਬੋਈ ਬਣ ਜਾਂਦੀ। ਇਸੇ ਤਰ੍ਹਾਂ ਇਹ ਕਾਜੀ ਮਨ ਵਿੱਚ ਸੋਚਦਾ ਵੀ ਇਹਨੇ ਨਹੀਂ ਮੇਰੀ ਗੱਲ ਮੰਨੀ ਨਾ, ਫਿਰ ਉਹ ਸੋਚਦਾ ਵੀ ਹੁਣ ਸਖਤੀ ਕਰਕੇ ਵੇਖੀਏ। ਇਹਨੂੰ ਇੱਕ ਪਿਛਲੀ ਗੱਲ ਚੇਤੇ ਆ ਜਾਂਦੀ ਇਹਨੂੰ ਕਾਜੀ ਨੂੰ। ਉਹ ਗੱਲ ਕਿਹੜੀ ਆ? ਥੋੜ੍ਹੀ ਜਿਹੀ ਸੁਰਤੀ ਬਿਰਤੀ ਪਿੱਛੇ ਨੂੰ ਲੈ ਕੇ ਚੱਲੀਏ। ਸ਼ਬੇਗ ਸਿੰਘ, ਸਿੱਖ ਧਰਮ ਦੇ ਵਿੱਚ ਜਦੋਂ ਇਤਿਹਾਸ ਦੇ ਵਿੱਚ ਉਹ ਨਾਂ ਆਉਂਦਾ ਨਾ ਸ਼ਬੇਗ ਸਿੰਘ ਦਾ, ਐਸਾ ਸੂਰਮਾ ਹੋਇਆ ਜਿਹਦਾ ਖਾਲਸੇ ਰਾਜ ਦੇ ਨਾਲ ਵੀ ਬੜਾ ਸੰਬੰਧ ਰਿਹਾ ਤੇ ਲਾਹੌਰ ਦੇ ਵਿੱਚ ਜ਼ਕਰੀਆ ਖਾਨ ਦੇ ਨਾਲ ਵੀ ਸੰਬੰਧ ਰਿਹਾ। ਕਿਹੋ ਜਿਹਾ ਸੰਬੰਧ ਰਿਹਾ? 1733 ਦੇ ਵਿੱਚ ਜਦੋਂ ਜ਼ਕਰੀਆ ਖਾਨ ਨੇ ਵੇਖਿਆ ਵੀ ਭਾਈ ਤਾਰਾ ਸਿੰਘ ਵਾਂ ਵਾਲੇ ਨੂੰ ਸ਼ਹੀਦ ਕੀਤਾ ਤੇ ਸਿੱਖ ਸਗੋਂ ਜ਼ਿਆਦੇ ਬਲਵਾਨ ਹੋ ਗਏ ਨੇ, ਇਹਨਾਂ ਨੂੰ ਕੋਈ ਨਾ ਕੋਈ ਲਾਲਚ ਦੇਣਾ ਚਾਹੀਦਾ। ਕਹਿੰਦੇ ਹਨ ਵੀ ਜ਼ਕਰੀਆ ਖਾਨ ਨੇ ਸੋਚਿਆ ਵੀ ਲਾਲਚ ਕੀ ਦਈਏ। ਮਨ ਵਿੱਚ ਸੋਚਦਾ ਵੀ ਇਹਨਾਂ ਸਿੱਖਾਂ ਨੂੰ ਨਵਾਬੀ ਦੇ ਕੇ ਥੋੜ੍ਹਾ ਜਿਹਾ ਨਿਮਰਤਾ ਦੇ ਵਿੱਚ ਲਿਆਈਏ। ਨਵਾਬੀ ਹੁਣ ਕਿਹਨੂੰ ਦੇ ਕੇ ਘੱਲੀਏ? ਅੰਮ੍ਰਿਤਸਰ ਦੇ ਵਿੱਚ ਤੱਤ ਖਾਲਸਾ ਵਸਦਾ ਸੀ ਭਾਈ ਦਰਬਾਰਾ ਸਿੰਘ। ਇਹਦੇ ਕੋਲੇ ਨਵਾਬੀ ਭੇਜਣ ਵਾਸਤੇ ਭਾਈ ਸ਼ਬੇਗ ਸਿੰਘ ਨੂੰ ਸੱਦਿਆ ਗਿਆ ਲਾਹੌਰ ਦੇ ਵਿੱਚ। ਆਹ ਝਬਾਲ ਦੇ ਲਾਗੇ ਦੀ ਜ਼ਮੀਨ ਨਵਾਬੀ ਦੇ ਕੇ ਸ਼ਬੇਗ ਸਿੰਘ ਨੂੰ ਅੰਮ੍ਰਿਤਸਰ ਭੇਜਿਆ ਗਿਆ। ਸ਼ਬੇਗ ਸਿੰਘ ਨਵਾਬੀ ਲੈ ਕੇ ਗਿਆ। ਉਹਨਾਂ ਸਮਿਆਂ ਦੇ ਉੱਤੇ ਤੱਤ ਖਾਲਸੇ ਨੇ ਆਖਿਆ, ਅਸੀਂ ਲਾਹੌਰ ਤੋਂ ਆਈ ਕੋਈ ਚੀਜ਼ ਨਹੀਂ ਲੈਣੀ। ਇਹ ਜ਼ਕਰੀਆ ਖਾਨ ਜਿਹੜਾ, ਉਹ ਸਿੰਘਾਂ ਦੇ ਉੱਤੇ ਬੜਾ ਜ਼ਿਆਦਾ ਜ਼ੁਲਮ ਕਰਦਾ ਹੈ। ਅਸੀਂ ਇਹਨੂੰ ਇਸੇ ਤਰ੍ਹਾਂ ਹੀ ਲੋਹੇ ਦੇ ਚਣੇ ਚਬਾਉਣੇ ਆ, ਇਹਦੇ ਕੋਲੋਂ ਕੋਈ ਨਵਾਬੀ ਨਹੀਂ ਲੈਣੀ। ਵਿੱਚੋਂ ਕੁਝ ਸਿੰਘਾਂ ਨੇ ਵਿਚਾਰ ਕੀਤੀ, ਉਹਨਾਂ ਨੇ ਆਖਿਆ, ਲਾਹੌਰ ਵੱਲੋਂ ਜੋ ਕੁਝ ਮਿਲਦਾ ਲੈ ਲਈਏ, ਮੁਫਤ ਦਾ ਹੀ ਆ। ਵਿਚਾਰ ਹੋਈ, ਕਹਿਣ ਲੱਗੇ ਵੀ ਜੋ ਕੁਝ ਲਾਹੌਰ ਵੱਲੋਂ ਆਇਆ ਨਾ, ਇਸ ਤਰ੍ਹਾਂ ਨਹੀਂ ਲੈਣਾ। ਵਿਚਾਰ ਹੋਈ ਵੀ ਕਿਸ ਤਰ੍ਹਾਂ ਲੈਣਾ? ਇਹ ਜੀ ਖਾਲਸਾ ਜਿਹੜਾ ਹੈ, ਇਹ ਲਾਹੌਰ ਵੱਲੋਂ ਆਈ ਜਿਹੜੀ ਨਵਾਬੀ ਹੈ ਨਾ, ਇਹ ਖਾਲਸੇ ਦੀ ਜੁੱਤੀ ਦੇ ਉੱਤੋਂ ਦੀ ਐਂ ਕਰਕੇ ਵਾਰ ਕੇ ਤੇ ਫੇਰ ਨਵਾਬੀ ਕੋਲ ਰੱਖੇਗਾ। ਇਹ ਜਦੋਂ ਨਵਾਬੀ ਮਿਲੀ ਹੈ ਖਾਲਸੇ ਨੂੰ, ਆਪਾਂ ਆਖ ਦਿੰਦੇ ਨਾ ਜੁੱਤੀ ਦੀ ਨੋਕ ਤੋਂ ਨਵਾਬੀਆਂ ਵਾਰ ਦਿੰਦੇ ਨੇ। ਲਾਹੌਰ ਵੱਲੋਂ ਜੋ ਨਵਾਬੀ ਆਈ ਨਾ 1733 ਸੰਨ ਦੇ ਵਿੱਚ, ਤੇ ਉਸ ਸਮੇਂ ਦੇ ਉੱਤੇ ਇਹ ਘੋੜਿਆਂ ਦੀ ਸੇਵਾ ਕਰਦਾ ਸੀ ਸਿੰਘਪੁਰੇ ਦਾ ਕਪੂਰ ਸਿੰਘ। ਇਹਨੂੰ ਸੱਦਿਆ ਗਿਆ ਵੀ ਲਾਹੌਰ ਵੱਲੋਂ ਨਵਾਬੀ ਆਈ ਆ ਤੇ ਕਪੂਰ ਸਿੰਘਾ, ਕੀ ਚਾਹੀਦਾ? ਉਹਨੇ ਆਖਿਆ, ਮੈਂ ਘੋੜਿਆਂ ਦੀ ਸਿਰਫ ਸੇਵਾ ਕਰਨੀ, ਮੈਨੂੰ ਨਵਾਬੀ ਦੀ ਨਹੀਂ ਲੋੜ, ਘੋੜਿਆਂ ਦੀ ਮੇਰੇ ਤੋਂ ਸੇਵਾ ਨਾ ਲਈ ਜਾਵੇ। ਖਾਲਸੇ ਨੇ ਵਿਚਾਰ ਕੀਤੀ, ਉਹਨੇ ਆਖਿਆ ਵੀ ਜੇ ਕਪੂਰ ਸਿੰਘਾ ਤੂੰ ਚਾਹੁੰਦਾ ਨਾ ਘੋੜਿਆਂ ਦੀ ਸੇਵਾ, ਉਹ ਤੇਰੇ ਤੋਂ ਨਹੀਂ ਲਈ ਜਾਵੇਗੀ, ਪਰ ਨਵਾਬੀ ਤੇ ਲੈਣੀ ਪਵੇਗੀ ਨਾ। ਉਹਨੇ ਸ਼ਰਤ ਰੱਖੀ ਖਾਲਸੇ ਦੇ ਅੱਗੇ ਵੀ ਜੇ ਮੈਨੂੰ ਨਵਾਬੀ ਦੇਣੀ ਨਾ, ਘੋੜਿਆਂ ਦੀ ਮੈਂ ਸੇਵਾ ਜ਼ਰੂਰ ਕਰਾਂਗਾ, ਪਰ ਜਿੰਨਾ ਚਿਰ ਮੈਂ ਦੁਨੀਆ ਤੇ ਰਵਾਂ, ਮੇਰੇ ਨਾਂ ਦੇ ਨਾਲ, ਨਾਂ ਤੋਂ ਪਹਿਲਾਂ ਨਵਾਬ ਕਪੂਰ ਸਿੰਘ ਲੱਗਣਾ ਚਾਹੀਦਾ। ਖਾਲਸੇ ਨੇ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਫੈਸਲਾ ਕੀਤਾ ਵੀ ਠੀਕ ਹੈ ਕਪੂਰ ਸਿੰਘਾ, ਤੈਨੂੰ ਲੋਕ ਜਿਹੜੇ ਆ ਨਵਾਬ ਕਪੂਰ ਸਿੰਘ ਆਖੇਗਾ। ਅੱਜ ਵੀ ਆਪਾਂ ਜਦੋਂ ਕਿਤੇ ਨਾਂ ਲੈਂਦੇ ਨਾ ਕਪੂਰ ਸਿੰਘ ਦਾ, ਪਹਿਲਾਂ ਆਪਾਂ ਨਵਾਬ ਕਪੂਰ ਸਿੰਘ ਕਹਿੰਦੇ। 1733 ਦੇ ਵਿੱਚ ਨਵਾਬੀ ਤੇ ਖਾਲਸੇ ਲੈ ਲਈ, ਪਰ ਜ਼ਕਰੀਆ ਖਾਨ ਨੇ ਸੋਚਿਆ ਵੀ ਖਾਲਸੇ ਦੇ ਉਹ ਰੱਥ ਨੇ, ਉਸੇ ਤਰ੍ਹਾਂ ਇਹ ਕਰਦਾ ਤੇ ਹਰ ਥਾਂ ਦੇ ਉੱਤੇ ਜਿਹੜਾ ਆਪਦੀ ਮਰਜ਼ੀ ਕਰਦਾ। 1735 ਦੇ ਵਿੱਚ 2 ਸਾਲ ਬਾਅਦ ਖਾਲਸੇ ਕੋਲੋਂ ਫਿਰ ਨਵਾਬੀ ਵਾਪਸ ਲੈ ਲਈ। ਫਿਰ ਇਸ ਤੋਂ ਅਗਲੇ ਬੰਨੇ ਸ਼ਬੇਗ ਸਿੰਘ। ਫਿਰ ਇਸ ਤੋਂ ਅਗਲੇ ਬੰਨੇ ਸ਼ਬੇਗ ਸਿੰਘ ਜਿਹੜਾ ਸੀ, ਅੱਗੇ ਪਿੱਛੇ ਸਾਰੇ ਜ਼ਕਰੀਆ ਖਾਨ ਦੇ ਕੰਮ ਕਾਰ ਕਰਦਾ ਰਿਹਾ, ਲਾਹੌਰ ਵੀ ਦਰਬਾਰ ਦੇ ਵਿੱਚ ਸਾਰੇ ਕੰਮ ਕਰਦਾ ਰਿਹਾ ਤੇ ਤੱਤ ਖਾਲਸੇ ਕੋਲੇ ਵੀ ਆਉਂਦਾ ਰਿਹਾ। ਪਰ ਉਹ ਸਮਾਂ ਆ ਗਿਆ ਜਦੋਂ ਇਹਦੇ ਪੁੱਤਰ ਦੇ ਉੱਤੇ ਸਖਤੀ ਹੋਣ ਲੱਗੀ। ਇਹ ਕਾਜੀ ਜਿਹੜਾ ਸੀ ਨਾ, ਇਹ ਆਪਦੇ ਮਨ ਦੀ ਖੋਰ ਕੱਢਣ ਲੱਗਾ। ਕਦੋਂ ਦੀ? ਜਦੋਂ ਸ਼ਬੇਗ ਸਿੰਘ ਨੇ ਭਾਈ ਤਾਰੂ ਸਿੰਘ ਦਾ ਜੋੜਾ ਜ਼ਕਰੀਆ ਖਾਨ ਦੇ ਸਿਰ ਦੇ ਵਿੱਚ ਮਾਰਨਾ ਸ਼ੁਰੂ ਕੀਤਾ ਨਾ, ਤੇ ਉਸ ਸਮੇਂ ਦੇ ਉੱਤੇ ਇਹ ਕਾਜੀ ਕੋਲ ਸੀ, ਉਸ ਕਮਰੇ ਦੇ ਵਿੱਚ ਕੋਈ ਵੀ ਨਹੀਂ ਸੀ। ਤੇ ਸ਼ਬੇਗ ਸਿੰਘ ਜਿਹੜਾ ਸੀ ਨਾ, ਇਹ ਭਾਈ ਤਾਰੂ ਸਿੰਘ ਦਾ ਜੋੜਾ ਜ਼ਕਰੀਆ ਖਾਨ ਦੇ ਸਿਰ ਵਿੱਚ ਮਾਰਦਾ, ਜਿਵੇਂ ਜਿਵੇਂ ਸਿਰ ਵਿੱਚ ਜੋੜਾ ਮਾਰਦਾ ਜਾਂਦਾ ਤੇ ਇਹਦਾ ਬੰਨ੍ਹ ਜਿਹੜਾ ਪਿਸ਼ਾਬ ਦਾ ਟੁੱਟਦਾ ਜਾਂਦਾ ਜ਼ਕਰੀਆ ਖਾਨ ਦਾ। 21 ਦਿਨ ਭਾਈ ਤਾਰੂ ਸਿੰਘ ਦੇ ਚਰਨਾਂ ਦਾ ਜੋੜਾ ਜ਼ਕਰੀਆ ਖਾਨ ਦੇ ਸਿਰ ਵਿੱਚ ਪੈਂਦਿਆਂ ਪੈਂਦਿਆਂ ਜਿਹੜਾ ਸਿਰ ਇਹਦਾ ਸੀ ਨਾ, ਗੰਜਾ ਹੋ ਗਿਆ, ਟਿੰਡ ਵਰਗਾ ਹੋ ਗਿਆ। ਇਹ ਕਾਜੀ ਵੇਂਹਦਾ ਰਿਹਾ। ਉਹ ਕਾਜੀ ਅੱਜ ਭਾਈ ਸ਼ਹਿਬਾਜ਼ ਸਿੰਘ ਦੇ ਉੱਤੇ ਸਖਤੀ ਕਰਨ ਲੱਗਾ ਹੈ। ਆਓ ਪਿਆਰ ਦੇ ਨਾਲ ਇੱਕ ਕਵਿਤਾ ਤੁਹਾਡੇ ਨਾਲ ਸਾਂਝੀ ਕਰਕੇ ਫਤਿਹ ਬੁਲਾਈਏ। ਪ੍ਰਬੰਧਕ ਵੀਰਾਂ ਦਾ ਹੁਕਮ ਹੋਇਆ ਵੀ ਸਮਾਪਤੀ ਵੱਲ ਨੂੰ ਚੱਲੀਏ, ਕਿਉਂਕਿ ਹੋਰ ਵੀ 100 ਕਾਰ ਵਿਹਾਰ ਹੁੰਦੇ ਨੇ। ਆਓ ਇੱਕ ਕਵਿਤਾ ਆਪ ਜੀ ਦੇ ਨਾਲ ਸਾਂਝੀ ਕਰੀਏ। ਇਹ ਕਾਜੀ ਜਿਹੜਾ ਹੈ, ਇਹ ਹੁਣ ਸਿਆਸੀ ਬਣਨ ਲੱਗਾ ਹੈ ਵੀ ਮੇਰੇ ਕੋਲੇ ਜ਼ਕਰੀਆ ਖਾਨ ਨੂੰ ਸ਼ਹਿਬਾਜ਼ ਸਿੰਘ ਦੇ ਪਿਤਾ ਸ਼ਬੇਗ ਸਿੰਘ ਨੇ ਜੁੱਤੀਆਂ ਮਾਰ ਮਾਰ ਕੇ ਮਾਰਿਆ ਹੈ। ਹੁਣ ਹੋਵੇ ਨਾ ਤੇ ਸ਼ਬੇਗ ਸਿੰਘ ਨੂੰ ਤੇ ਸ਼ਹਿਬਾਜ਼ ਸਿੰਘ ਨੂੰ, ਦੋਵਾਂ ਪਿਓ ਪੁੱਤਰਾਂ ਨੂੰ ਲਾਹੌਰ ਦੇ ਨਖਾਸ ਬਾਜ਼ਾਰ ਦੇ ਵਿੱਚ ਲੋਕਾਂ ਦੀ ਭੀੜ ਦੇ ਵਿੱਚ ਚਰਖੜੀਆਂ ਗੱਡ ਕੇ ਉਹਨਾਂ ਦੇ ਉੱਤੇ ਚੜ੍ਹਾ ਕੇ, ਉਹਨਾਂ ਚਰਖੜੀਆਂ ਨੂੰ ਗੇੜ ਕੇ ਚਰਖੜੀਆਂ ਤੇ ਚੜ੍ਹਾ ਕੇ ਇਹਨਾਂ ਨੂੰ ਸ਼ਹੀਦ ਕੀਤਾ ਜਾਵੇ। ਉਸ ਵੇਲੇ ਇਹ ਕੀ ਆਪਦੀ ਨੀਤੀ ਵਰਤਦਾ, ਕੀ ਸਿਆਸਤ ਵਰਤਦਾ, ਉਸ ਵੇਲੇ ਦਾ ਛੰਦ ਕਹਿ ਕੇ ਆਪ ਕੋਲੋਂ ਖਿਮਾ ਦੇ ਜਾਚਕ ਹੋਈਏ। ਪਿਆਰ ਨਾਲ ਸੁਣੋ।
ਗੂੰਜ ਗਗਨ ਚ ਸ਼ੇਰਾਂ ਦੀ ਆਵਾਜ਼ ਹੈ, ਹੁੰਦੀ ਸਿਆਸਤ ਨਾ ਕਿਸੇ ਦੀ ਮੁਥਾਜ ਹੈ। ਹੱਥ ਮਾਨਵਾਂ ਦੇ ਆਉਂਦਾ ਜਦੋਂ ਰਾਜ ਹੈ, ਸਭ ਛੱਡ ਜਾਂਦੇ ਵੇਖ ਕੇ ਮੁਲਾਜ਼ੇਦਾਰੀਆਂ, ਬੰਦੇ ਸਦਾ ਤਾਈਂ ਤੋੜ ਨਾ ਨਿਭਾਉਂਦੇ ਯਾਰੀਆਂ।
ਸਾਡੀ ਗੱਲ ਵਿੱਚ ਮਾਸਾ ਨਾ ਫਰਕ ਹੈ, ਮੈਨੂੰ ਵੇਖਣੇ ਦਾ ਮੁੱਢ ਤੋਂ ਠਰਕ ਹੈ। ਯਾਰੀ ਹੁੰਦੀ ਯਾਰਵਾਣੇ ਦੀ ਨਰਕ ਹੈ, ਇਹ ਤਾਂ ਪਾਟੇ ਢੋਲਕਾਂ ਦੇ ਮੌਕੇ ਤੇ ਵੱਜਣ ਨੇ, ਹੁੰਦੇ ਰਾਜਨੀਤ ਬੰਦੇ ਕਿਸੇ ਦੇ ਸੱਜਣ ਨਹੀਂ।
ਓ ਗੂੰਜ ਗਗਨ ਚ ਸ਼ੇਰਾਂ ਦੀ
ਆਵਾਜ਼ ਹੈ, ਹੁੰਦੀ ਸਿਆਸਤ ਨਾ ਕਿਸੇ ਦੀ ਮੁਥਾਜ ਹੈ।
ਹੱਥ ਮਾਨਵੇ ਦੇ ਆਉਂਦਾ ਜਦੋਂ ਰਾਜ ਹੈ, ਸਭ ਛੱਡ ਜਾਂਦੇ ਵੇਖ ਕੇ ਮੁਲਾਜ਼ੇਦਾਰੀਆਂ, ਬੰਦੇ ਸਦਾ ਤਾਈਂ ਤੋੜ ਨਹੀਂ ਨਿਭਾਉਂਦੇ ਯਾਰੀਆਂ।
ਸਾਡੀ ਗੱਲ ਵਿੱਚ ਮਾਸਾ ਨਾ ਫਰਕ ਹੈ, ਮੈਨੂੰ ਵੇਖਣੇ ਦਾ ਮੁੱਢ ਤੋਂ ਠਰਕ ਹੈ। ਯਾਰੀ ਹੁੰਦੀ ਜ਼ਹਿਰ ਵਾਲੇ ਦੀ ਨਰਕ ਹੈ। ਇਹ ਤਾਂ ਪਾਟੇ ਢੋਲ ਕਦੇ ਮੌਕੇ ਤੇ ਵੱਜਣ ਨਹੀਂ। ਹੁੰਦੇ ਰਾਜਨੀਤ ਬੰਦੇ, ਹੁੰਦੇ ਰਾਜਨੀਤ ਬੰਦੇ ਕਿਸੇ ਦੇ ਸੱਜਣ ਨਹੀਂ।
ਓ ਗੱਜ ਸ਼ਬਾਜ਼ ਸਿੰਘ ਬੋਲਦਾ, ਤੋੜ ਯਾਰੀਆਂ ਕਬਰ ਕਾਹਤੋਂ ਤੋਲਦਾ। ਮੇਰਾ ਹਿਰਦਾ ਦੁਬਾਰਾ ਨਹੀਂ ਡੋਲਦਾ। ਤੈਨੂੰ ਰਾਜ ਦੀਆਂ ਭਾਵੇਂ ਚੜ੍ਹੀਆਂ ਖੁਮਾਰੀਆਂ, ਬੰਦੇ ਸਦਾ ਤਾਈਂ, ਬੰਦੇ ਸਦਾ ਤਾਈਂ ਤੋੜ ਨਹੀਂ ਨਿਭਾਉਂਦੇ ਯਾਰੀਆਂ।
ਯਾਰੀ ਨਿਭਦੀ ਨਾ ਛੇਲੇ ਬਘਿਆੜ ਦੀ, ਸਾਂਝ ਨਿਭੇ ਕਿਵੇਂ ਅਗਨੀ ਤੇ ਨਾੜ ਦੀ। ਪਾਣੀ ਡੋਬਦਾ ਤੇ ਬਿਜਲੀ ਹਸਾੜ ਦੀ, ਹਾਥੀ ਸਾਰਾ ਖੇਤ ਖਾ ਤੇ ਕਦੇ ਵੀ ਰੱਜਣ ਨਹੀਂ। ਹੁੰਦੇ ਰਾਜਨੀਤ ਬੰਦੇ, ਹੁੰਦੇ ਰਾਜਨੀਤ ਬੰਦੇ ਕਿਸੇ ਦੇ ਸੱਜਣ ਨਹੀਂ।
ਓ ਹੁੰਦਾ ਫੁੱਲਾਂ ਤੇ ਕੰਡਿਆਂ ਦਾ ਮੇਲ ਨੀ, ਚੰਗੀ ਹੁੰਦੀ ਨਾ ਜ਼ੁਕਾਮ ਨੂੰ ਤਰੇਲ ਨੀ, ਛਾਵੇਂ ਮੋਰਾਂ ਦੇ ਸਰਪ ਸਗੇ ਪੇਲ ਨੀ। ਲੁੱਟਾਂ ਖੋਹਾਂ ਨਾਲ ਲੋਕ ਬਣਾਉਣ ਸਰਦਾਰੀਆਂ, ਬੰਦੇ ਤੋੜ ਤਾਈਂ ਸਦਾ ਨਹੀਂ ਨਿਭਾਉਂਦੇ ਯਾਰੀਆਂ।
ਆਏ ਲੂੰਬੜਾਂ ਨੇ ਛੱਡੇ ਮਾਸ ਨਾ, ਆਏ ਕਾਬੂ ਛੱਡੇ ਲੂੰਬੜਾਂ ਨੇ ਮਾਸ ਨਾ। ਯਾਰੀ ਜੱਟ ਆ ਤੇ ਖੱਤਰੀ ਦੀ ਰਾਸ ਨਾ, ਘੋੜਾ ਖਾਊ ਜੀ ਕੀ ਖਾਲ ਪਾਲੇ ਘਾਸ ਨਾ। ਲੰਘ ਜਾਂਦੇ ਹੰਕਾਰੀ ਕਿਸੇ ਦਾ ਕੱਜਣ ਨਹੀਂ। ਹੁੰਦੇ ਰਾਜਨੀਤ ਬੰਦੇ ਕਿਸੇ ਦੇ ਸੱਜਣ ਨਹੀਂ।
ਓ ਸਭ ਜਾਣਦੇ ਨੀ ਹਰਫ ਪਿਆਰ ਦਾ, ਹੁੰਦਾ ਮੇਲ ਨਹੀਂ ਸ਼ਿਕਾਰੀ ਤੇ ਸ਼ਿਕਾਰ ਦਾ। ਕਦੋਂ ਤੱਕ ਸ਼ੇਰ ਗਊਆਂ ਕਦੇ ਚਾਰ ਦਾ, ਮਿੱਠੇ ਮੂੰਹਾਂ ਦੇ ਦਿਲਾਂ ਰੱਖਣਾ ਨਕਾਰੀਆਂ। ਬੰਦੇ ਤੋੜ ਤਾਈਂ, ਬੰਦੇ ਸਦਾ ਤਾਈਂ ਤੋੜ ਨਹੀਂ ਨਿਭਾਉਂਦੇ ਯਾਰੀਆਂ।
ਯਾਰੀ ਤੋੜੀ ਐ ਸਰੀਰ ਨੂੰ ਵੀ ਤੋੜ ਲੈ, ਛੰਨੇ ਪਾਰ ਪੀਣ ਰਾਤ ਨੂੰ ਨਿਚੋੜ ਲੈ। ਨਾਹੀ ਮੈਨੂੰ ਹਮਦਰਦੀ ਦੀ ਲੋੜ ਲੈ, ਬੈਂਕਾ ਸਿੰਘ ਜਿੰਦ ਦਿੰਦੇ ਧਰਮ ਕੱਜਣ ਨਹੀਂ। ਹੁੰਦੇ ਰਾਜਨੀਤ ਬੰਦੇ ਕਿਸੇ ਦੇ ਸੱਜਣ ਨਹੀਂ। ਹੁੰਦੇ ਰਾਜਨੀਤ ਬੰਦੇ, ਹੁੰਦੇ ਰਾਜਨੀਤ ਬੰਦੇ ਕਿਸੇ ਦੇ ਸੱਜਣ ਨਹੀਂ।
ਖਾਲਸਾ ਜੀ, ਲਾਹੌਰ ਦੇ ਲਖਾਰ ਬਾਜ਼ਾਰ ਦੇ ਵਿੱਚ ਚਰਖੜੀਆਂ ਗੱਡ ਕੇ, ਇੱਕ ਚਰਖੜੀ ਨੂੰ ਉੱਤੇ ਦੰਦੇ ਲੱਗੇ ਹੁੰਦੇ ਆ ਤੇ ਇੱਕ ਖਾਲੀ ਹੁੰਦੀ ਹੈ। ਇੱਕ ਦੇ ਉੱਤੇ ਮਨੁੱਖ ਨੂੰ ਬੰਨ੍ਹਿਆ ਜਾਂਦਾ, ਦੂਸਰੀ ਚਰਖੜੀ ਜਿਹੜੀ ਉਹਦੇ ਦੰਦੇ ਜਿਹੜੇ ਆ, ਉਹ ਮਨੁੱਖ ਦੇ ਸਰੀਰ ਦੇ ਵਿੱਚ ਖੁੱਭ ਜਾਂਦੇ ਨੇ। ਇਹਨਾਂ ਦੋ ਪਿਓ ਪੁੱਤਾਂ ਨੂੰ ਚਰਖੜੀਆਂ ਦੇ ਉੱਤੇ ਚਾੜ੍ਹ ਕੇ ਲਾਹੌਰ ਦੇ ਨਖਾਸ ਬਾਜ਼ਾਰ ਦੇ ਵਿੱਚ ਸ਼ਹੀਦ ਕੀਤਾ ਗਿਆ। ਉਹਨਾਂ ਦੇ ਸ਼ਹੀਦਾਂ ਦੀ ਯਾਦ ਦੇ ਵਿੱਚ ਗੁਰੂ ਪਿਆਰੇ ਖਾਲਸਾ ਜੀ, ਅੱਜ ਗੁਰੂ ਦਾ ਸਿੱਖ ਜਦੋਂ ਵੀ ਅੰਮ੍ਰਿਤ ਵੇਲੇ ਅਰਦਾਸ ਕਰਦਾ ਤੇ ਉਹਨਾਂ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ ਹੈ, ਜਿਹੜੇ ਚਰਖੜੀਆਂ ਦੇ ਉੱਤੇ ਚੜ੍ਹੇ, ਉਹਨਾਂ ਪਿਓ ਪੁੱਤਾਂ ਨੂੰ ਯਾਦ ਕੀਤਾ ਜਾਂਦਾ, ਭਾਈ ਸ਼ਬੇਗ ਸਿੰਘ ਤੇ ਸਹਿਬਾਜ਼ ਸਿੰਘ ਜੀ। ਗੁਰੂ ਪਿਆਰੇ ਖਾਲਸਾ ਜੀ, ਇਸ ਤੋਂ ਅੱਗੇ ਕੀ ਹੋਇਆ? ਕਵਿਤਾ ਇੱਕ ਦੋ ਹੋਰ ਸਨ ਤੇ ਪਿੱਛੋਂ ਹੁਕਮ ਹੋਇਆ ਕਿ ਇੱਥੇ ਸਮਾਪਤੀ ਕਰੀਏ, ਫਿਰ ਸਮਾਂ ਬਣਿਆ ਤੇ ਫਿਰ ਆਪ ਜੀ ਦੇ ਨਾਲ ਸਾਂਝ ਪਾਈ ਜਾਵੇਗੀ।